ਹਾਂਜੀ, ਅੱਜ ਆਪਾਂ ਆਪ ਜੀ ਨਾਲ ਸ਼ੇਅਰ ਕਰਾਂਗੇ ਕਿ ਆ ਜਿਹੜੀ ਵਰਕ ਵਾਲੀ ਸਲਵਾਰ ਹੈ, ਇਹਨੂੰ ਕਿਵੇਂ ਕਟਿੰਗ ਕਰਨਾ ਹੈ, ਠੀਕ ਹੈ। Straight salwar ਹੈ ਔਰ ਆਪਾਂ ਕੁੰਦੇ ਪੌਂਚੇ ਔਰ ਇਹਨੂੰ ਐਡ ਕਰਨੇ ਨੇ ਇਹਦੇ ਵਿੱਚ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਡਬਲ ਫੋਲਡ ਦੇ ਵਿੱਚ ਆਪਾਂ ਇਹਨੂੰ ਵਿਛਾ ਲੈਣਾ ਹੈ ਔਰ ਨੀਚੇ ਤੋਂ ਜਿੱਥੇ ਆਪਣਾ, ਠੀਕ ਹੈ, ਇਹਦਾ ਵਰਕ ਦਿੱਤਾ ਹੋਇਆ, ਕਢਾਈ ਕੀਤੀ ਹੋਈ ਹੈ, ਉੱਥੋਂ ਆਪਾਂ ਨੀਚੇ ਜਿੰਨੇ ਪੌਂਚੇ ਬਣਾਉਣੇ ਓਨੇ ਤੇ ਮਾਰਕ ਕਰ ਲੈਣਾ ਹੈ, ਠੀਕ ਹੈ। ਅਸੀਂ 2 ਇੰਚ ਦਾ ਪੌਂਚਾ ਨੀਚੇ ਬਣਾ ਰਹੇ ਹਾਂ ਕਢਾਈ ਤੋਂ ਥੱਲੇ ਔਰ ਉਸ ਤੋਂ ਬਾਅਦ ਆਪਾਂ ਸਲਵਾਰ ਦੀ ਲੈਂਥ ਦੀ ਇੱਥੇ ਮਾਰਕ ਕਰ ਲੈਣਾ ਹੈ, ਠੀਕ ਹੈ। ਜਿੰਨੀ ਵੀ ਤੁਸੀਂ ਬੈਲਟ ਪਾਉਣੀ ਹੋਵੇ ਉੱਪਰੋਂ, ਉਹਨੂੰ ਛੱਡ ਕੇ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਮਾਰਜਨ ਰੱਖ ਕੇ ਤੇ ਫਿਰ ਆਪਾਂ ਇਹਨੂੰ ਕਟਿੰਗ ਕਰ ਲੈਣਾ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਅਸੀਂ ਸਲਵਾਰ ਦੀ ਲੈਂਥ ਲਾ ਚੁੱਕੇ ਹਾਂ। ਬੈਲਟ ਤੁਸੀਂ ਅਲੱਗ ਤੋਂ ਅਟੈਚ ਕਰਨੀ, 4.5 ਜਾਂ 5, ਕਿੰਨੀ ਵੀ ਪਾਣੀ ਚਾਹੁੰਦੇ ਹੋ। ਮੋਸਟਲੀ ਆਪਾਂ 4.5 ਦੀ ਹੀ ਪਾਣੀ ਚਾਹੀਦੀ, ਜੋ ਕਿ ਬੈਸਟ ਰਹਿੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਢਾਈ ਨੂੰ ਮੈਚ ਕਰਨਾ ਹੈ ਇਸ ਤਰੀਕੇ ਨਾਲ ਦੋਨੋਂ ਸਾਈਡ, ਠੀਕ ਹੈ, ਉੱਪਰ ਔਰ ਨੀਚੇ ਪੱਲੇ ਦੇ, ਠੀਕ ਹੈ। ਔਰ ਕੱਪੜਾ ਜਿੱਧਰ ਨੂੰ ਮਰਜ਼ੀ ਵੱਧ ਘੱਟ ਹੋ ਰਿਹਾ ਹੈ, ਉਹ ਜਾਣ ਦੇਣਾ ਹੈ, ਉਹਨੂੰ ਜਿੱਧਰ ਮਰਜ਼ੀ ਜਾਵੇ, ਲੇਕਿਨ ਅਸੀਂ ਇਸ ਤਰੀਕੇ ਦੇ ਨਾਲ ਸੈਂਟਰ ਦੇ ਵਿੱਚ ਕਢਾਈ ਨੂੰ ਕਰਕੇ ਔਰ ਇਸ ਤਰੀਕੇ ਦੇ ਨਾਲ ਵੇਖੋ, ਇਹ ਇੱਕ ਸਾਈਡ ਤੋਂ ਕੱਪੜਾ ਸਾਡਾ ਘੱਟ ਵੱਧ ਹੈ ਔਰ ਆਪਾਂ ਕੀ ਕਰਨਾ ਹੈ? ਕਢਾਈ ਮੈਚ ਕਰਨੀ, ਠੀਕ ਹੈ। ਔਰ ਜਿਹੜੀ ਲਾਈਨ ਬਣੀ ਹੋਈ ਹੈ ਨੀਚੇ ਆਪਾਂ ਕਢਾਈ ਦੇ, ਆਪਾਂ ਉਹਨੂੰ ਕੀ ਕਰਨਾ ਹੈ? ਇਸ ਤਰੀਕੇ ਨਾਲ ਚਾਰੇ, ਹੁਣ ਚਾਰ ਪੱਲੂ ਸਾਡੇ ਸਾਈਡ ਹੋ ਗਏ ਨੇ, ਚਾਰ ਤਹਿਆਂ ਹੋ ਗਈਆਂ। ਆਪਾਂ ਬਿਲਕੁਲ ਇਸ ਤਰੀਕੇ ਦੇ ਨਾਲ ਵਧੀਆ ਕਰਕੇ ਇਹਨਾਂ ਨੂੰ ਆਪਸ ਦੇ ਵਿੱਚ ਮੈਚ ਕਰਕੇ, ਇਕੁਅਲ ਕਰਕੇ, ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਦੀ ਕਟਿੰਗ ਕਰ ਲੈਣੀ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਜਿੰਨਾ ਆਪਾਂ ਪੌਂਚਾ ਰੱਖਣਾ ਹੈ, ਓਨਾ ਆਪਾਂ ਅਸੀਂ 6 ਤੇ ਨੂੰ ਨਿਸ਼ਾਨੀ ਲਗਾ ਰਹੇ ਹਾਂ ਔਰ ਇਸ ਤਰੀਕੇ ਨਾਲ 6 ਤੇ ਨਿਸ਼ਾਨੀ ਲਗਾਉਣ ਤੇ ਫੋਰ ਫੋਲਡ ਦੇ ਵਿੱਚ ਆ ਰਿਹਾ ਹੈ ਇਸ ਤਰੀਕੇ ਨਾਲ, ਠੀਕ ਹੈ। ਔਰ ਆਪਾਂ ਇੱਥੇ ਕਟਿੰਗ ਕਰ ਲੈਣੀ ਹੈ ਮਾਰਕਿੰਗ ਕਰਕੇ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਆਪਾਂ ਉੱਪਰ ਲੱਗੇ ਬਿਲਕੁਲ ਧਿਆਨ ਦੇ ਨਾਲ। ਔਰ ਇੱਕ ਵੀਡੀਓ ਮੈਂ ਪਹਿਲਾਂ ਅਪਲੋਡ ਕੀਤੀ ਸੀ, ਉਹ ਕੁਛ ਵੱਖਰੇ ਢੰਗ ਦੇ ਨਾਲ, ਠੀਕ ਹੈ, ਅਸੀਂ ਕਟਿੰਗ ਕੀਤੀ ਸੀ, ਆ ਅਲੱਗ ਤੋਂ ਹੈ, ਠੀਕ ਹੈ। ਤੁਸੀਂ ਦੋਨੋਂ ਮੈਥਡ ਕੋਈ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ। ਉਹ ਕੱਪੜਾ ਦਾ ਅਰਜ ਥੋੜਾ ਘੱਟ ਸੀ, ਇਹਦਾ ਥੋੜਾ ਵੱਧ ਹੈ, ਇਸ ਲਈ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਕਟਿੰਗ ਕਰ ਰਹੇ ਹਾਂ, ਠੀਕ ਹੈ। ਹੁਣ ਅਸੀਂ ਇਸ ਤਰੀਕੇ ਨਾਲ ਸਾਡੇ ਪੌਂਚੇ ਨਿਕਲ ਗਏ ਨੇ ਔਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਜਿਹੜਾ ਐਕਸਟਰਾ ਬਾਕੀ ਦਾ ਕੱਪੜਾ ਅੱਗੇ ਸਿਰੇ ਤੋਂ ਬਚਿਆ ਹੈ, ਯਾਨੀ ਕਿ ਲੈਂਥ ਦੇ ਵਿੱਚੋਂ, ਫਿਰ ਆਪਾਂ ਕੀ ਕਰਨਾ? ਡਬਲ ਫੋਲਡ ਕਰਕੇ ਔਰ ਇਸ ਤਰੀਕੇ ਦੇ ਨਾਲ ਇਹਨੂੰ ਬਿਲਕੁਲ ਇਕੁਅਲ ਕਰਕੇ ਵਿਛਾ ਕੇ, ਠੀਕ ਹੈ, ਬਿਲਕੁਲ ਜਿੰਨੇ ਆਪਾਂ ਪੌਂਚੇ ਦੀ ਲੰਬਾਈ ਲਾਈ ਹੈ, ਬਿਲਕੁਲ ਉਸੇ ਲੰਬਾਈ ਦੇ ਨਾਲ ਇਹਨੂੰ ਮੈਚ ਕਰਦਿਆਂ ਹੋਇਆਂ ਇਸ ਤਰੀਕੇ ਨਾਲ ਨਾਪ ਕੇ, ਠੀਕ ਹੈ। ਔਰ ਵੇਖੋ, ਜਿੰਨੀ ਪੌਂਚੇ ਦੀ ਲੰਬਾਈ ਹੈ, ਉਨੀ ਹੀ ਆਪਾਂ ਇੱਥੇ ਇਹਦੀ ਲੰਬਾਈ ਰੱਖਣੀ ਹੈ, ਠੀਕ ਹੈ। ਔਰ ਆਪਾਂ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਚਾਰੇ ਤਹਿਆਂ ਜਿਹੜੀਆਂ ਨੇ ਕੱਪੜੇ ਦੀਆਂ, ਇਹਨਾਂ ਨੂੰ ਬਰਾਬਰ ਰੱਖ ਕੇ ਅੱਧੇ ਇੰਚ ਇਹਦੇ ਉੱਪਰ ਸਿਲਾਈ ਦੇ ਮਾਰਜਨ ਨੂੰ ਰੱਖ ਕੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਮੀਜ਼ਰ ਕਰਨਾ ਹੈ, ਠੀਕ ਹੈ, ਕਿ ਸਾਨੂੰ ਕੁੰਦਾ ਤਾਂ ਨਹੀਂ ਵਿੱਚ ਐਡ ਕਰਨਾ। ਔਰ 1 ਇੰਚ ਹੀ ਅਸੀਂ ਇਸ ਤਰੀਕੇ ਦੇ ਨਾਲ ਨਿਸ਼ਾਨ ਲਗਾ ਰਹੇ ਹਾਂ, ਠੀਕ ਹੈ। ਸਾਡਾ 1 ਇੰਚ ਬਣ ਰਿਹਾ ਹੈ ਕਿ ਅਸੀਂ 1 ਇੰਚ ਹੀ ਆਪਣਾ ਕੁੰਦਾ ਵਿੱਚ ਜਿਹੜਾ ਪਾਉਂਦੇ ਹਾਂ ਪੌਂਚੇ ਦੇ ਵਿੱਚ, ਉਹ ਆਪਾਂ ਐਡ ਕਰਨਾ ਹੈ, ਠੀਕ ਹੈ। ਤੁਸੀਂ ਚਾਹੋ ਤੇ ਉਹ ਪਹਿਲਾਂ ਜਿਹੜਾ ਆਪਾਂ ਥੋੜ੍ਹਾ ਘੱਟ ਕਟਿੰਗ ਕੀਤਾ ਸੀ, ਉਹਨੂੰ ਤੁਸੀਂ ਹੋਰ ਵਧੇਰਾ ਕਟਿੰਗ ਕਰ ਕਰਕੇ ਇਸ ਤਰੀਕੇ ਨਾਲ ਤੁਸੀਂ ਪਹਿਲਾਂ ਉਹਨੂੰ ਹੀ ਪੂਰਾ ਕਰ ਲੈਣਾ ਹੈ, ਅਗਰ ਵਿੱਚ ਕੁੰਦਾ ਨਹੀਂ ਐਡ ਕਰਨਾ ਤੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ 1 ਇੰਚ ਤੇ ਉਰਾਂ ਨੂੰ ਇਸ ਤਰੀਕੇ ਨਾਲ ਮਾਰਕ ਕਰ ਲਿਆ ਹੈ। ਔਰ ਉਸ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਹੈ, ਇਸ ਤਰੀਕੇ ਦੇ ਨਾਲ ਬੰਦ ਵਾਲੀ ਸਾਈਡ ਆਪਾਂ ਇੱਥੇ ਆਸਣ ਦਾ ਮੀਜ਼ਰ ਕਰਨਾ ਹੈ, ਠੀਕ ਹੈ। ਅਸੀਂ 10 ਤੇ ਆਸਣ ਦਾ ਨਿਸ਼ਾਨ ਲਗਾ ਰਹੇ ਹਾਂ ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਵੇਖੋ, ਉਹ ਜਿੱਥੇ ਆਪਾਂ 1 ਇੰਚ ਦਾ ਨਿਸ਼ਾਨ ਲਗਾਇਆ ਹੈ, ਬਿਲਕੁਲ ਆਪਾਂ ਉਹਦੀ ਐਂਡਿੰਗ ਜਗ੍ਹਾ ਤੇ, ਠੀਕ ਹੈ, ਅਸੀਂ ਜਿੱਥੇ ਸਾਡਾ ਮਾਰਕ ਬੰਦ ਕੀਤਾ ਸੀ ਉੱਥੋਂ ਤੱਕ ਆਪਾਂ ਇਸ ਤਰੀਕੇ ਨਾਲ ਇਹਨੂੰ ਨਿਸ਼ਾਨੀਆਂ ਲਗਾ ਕੇ ਇਸ ਤਰੀਕੇ ਨਾਲ, ਠੀਕ ਹੈ, ਔਰ ਆਪਾਂ ਨਿਸ਼ਾਨੀਆਂ ਲਗਾ ਕੇ ਇਹਨੂੰ ਕਟਿੰਗ ਕਰ ਲੈਣਾ ਹੈ, ਠੀਕ ਹੈ ਜੀ। ਔਰ ਠੀਕ ਹੈ, ਇਸ ਤਰੀਕੇ ਨਾਲ ਸਾਡੀ ਨਿਸ਼ਾਨੀ ਲੱਗ ਗਈ ਹੈ ਔਰ ਇਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰਾਂਗੇ, ਠੀਕ ਹੈ। ਔਰ ਸਾਡੇ ਆ ਦੋ ਕੁੰਦੇ ਬਣ ਚੁੱਕੇ ਨੇ, ਠੀਕ ਹੈ। ਔਰ ਦੋ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਐਕਸਟਰਾ ਅੱਗੇ ਕੱਪੜਾ ਬਚਿਆ ਹੈ ਉਹਦੇ ਉੱਪਰ ਉਸੇ ਕੁੰਦਿਆਂ ਨੂੰ ਇਸ ਤਰੀਕੇ ਦੇ ਨਾਲ ਰੱਖ ਕੇ, ਠੀਕ ਹੈ, ਬਿਲਕੁਲ ਵਧੀਆ ਕਰਕੇ ਸੈੱਟ ਕਰਕੇ ਰੱਖਣੇ ਨੇ ਆਪ ਜੀ ਨੇ, ਕਿਉਂਕਿ ਇੱਕ ਸਾਈਡ ਤੋਂ ਰੇਬ ਹੋ ਚੁੱਕਿਆ ਹੈ, ਇਹ ਥੋੜ੍ਹਾ ਝੋਲ ਕਰੇਗਾ, ਇਸ ਲਈ ਹਲਕੇ ਹੱਥਾਂ ਨਾਲ ਇਹਨੂੰ ਚੱਕ ਕੇ ਉੱਪਰ ਇੱਧਰ ਰੱਖ ਕੇ ਬਿਲਕੁਲ ਸੈੱਟ ਕਰਕੇ, ਔਰ ਨੀਚੇ ਤੋਂ ਉਹਦਾ ਕੋਰਨਰ ਬਣਿਆ ਹੋਇਆ ਹੈ ਜਿੱਥੇ ਆਪਾਂ ਆਸਣ ਕੱਢਿਆ ਸੀ, ਔਰ ਨੀਚੇ ਤੋਂ 1 ਇੰਚ ਫੇਰ ਆਪਾਂ ਸਿੱਧਾ ਸਟ੍ਰੇਟ ਕੱਟ ਕਰ ਲੈਣਾ ਹੈ ਤਾਂ ਕਿ ਸਾਡਾ ਦੂਸਰਾ ਕੁੰਦਾ ਵੀ 1 ਇੰਚ ਦਾ, ਬਾਕੀ ਦੋ ਕੁੰਦੇ ਨੇ ਜਿਹੜੇ ਦੋ ਇਸ ਤਰੀਕੇ ਨਾਲ 1 ਇੰਚ ਦੇ ਮਾਰਜਨ ਦੇ ਨਾਲ ਆਪਾਂ ਸਿੱਧਾ ਨੂੰ ਰੱਖ ਕੇ ਸਟ੍ਰੇਟ ਔਰ ਇਸ ਤਰੀਕੇ ਨਾਲ ਬਿਲਕੁਲ ਆ ਮੀਜ਼ਰ ਕਰਕੇ ਬਿਲਕੁਲ ਉਸੇ ਸ਼ੇਪ ਦਾ ਆਪਾਂ ਦੂਸਰੇ ਦੋ ਕੁੰਦੇ ਨੇ ਬਾਕੀ ਵਾਲੇ ਆਪਾਂ ਕਟਿੰਗ ਕਰਨੇ ਨੇ, ਠੀਕ ਹੈ। ਔਰ ਇਸ ਤਰੀਕੇ ਨਾਲ ਆਪ ਜੀ ਨੂੰ ਆਪਾਂ ਵਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਆ ਵੇਖੋ ਜੀ। ਔਰ ਇਸ ਤਰੀਕੇ ਨਾਲ ਇੱਥੋਂ ਵੀ ਪੂਰਾ ਤੁਸੀਂ ਵਧੀਆ ਇਹਨੂੰ ਸੈੱਟ ਕਰਕੇ ਸਾਡਾ ਫੈਬਰਿਕ, ਠੀਕ ਹੈ, ਥੋੜ੍ਹਾ ਥੋੜ੍ਹਾ ਤਿਲਕਣਾ ਹੈ ਅੱਜ ਕੱਲ੍ਹ, ਆਪ ਜੀ ਨੂੰ ਪਤਾ ਹੀ ਹੈ ਕਿ ਕੱਪੜੇ ਬਹੁਤ ਹੀ ਇਸ ਤਰੀਕੇ ਨਾਲ ਸਿਲਕੀ ਆ ਰਹੇ ਨੇ, ਜੋ ਕਿ ਬਹੁਤ ਹੀ ਮੈਨੇਜ ਕਰਨੇ ਬਹੁਤ ਔਖੇ ਹੋ ਗਏ ਨੇ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਕਟਿੰਗ ਕਰਾਂਗੇ। ਸੈਂਟਰ ਦੇ ਵਿੱਚ ਜਿੱਥੇ ਸਾਡਾ ਬੰਦ ਪਾਰਟ ਸੀ ਉਹਨੂੰ ਆਪਾਂ ਸੈਂਟਰ ਚੋਂ ਕੱਟ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਚਾਰ ਕੁੰਦੇ ਦੇ ਬਣਾ ਲੈਣੇ ਨੇ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡੀ ਇਹ ਸਟ੍ਰੇਟ ਸਲਵਾਰ ਬਣ ਕੇ ਰੈਡੀ ਹੋ ਗਈ ਹੈ, ਠੀਕ ਹੈ।
ਔਰ ਇਹਨੂੰ ਕਟਿੰਗ ਕਰ ਲੈਣਾ ਚੰਗੀ ਤਰੀਕੇ ਨਾਲ, ਬਿਲਕੁਲ ਦੋਨੋਂ ਪਾਰਟ ਨੂੰ ਇਕੁਅਲ ਕਰ ਲੈਣਾ, ਠੀਕ ਹੈ। ਔਰ ਇਹਨੂੰ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਕੁਛ ਇਸ ਤਰੀਕੇ ਨਾਲ, ਵੇਖੋ ਜੀ, ਸਾਡੀ ਸਟ੍ਰੇਟ ਸਲਵਾਰ ਹੈ। ਅਗਰ ਤੁਸੀਂ ਇਹ ਤੋਂ ਵੀ ਘੱਟ ਘੇਰ ਪਾਉਣਾ ਚਾਹੁੰਦੇ ਹੋ ਤੇ ਠੀਕ ਹੈ, ਆਪਾਂ ਬਿਲਕੁਲ ਡਬਲ ਫੋਲਡ ਦੇ ਵਿੱਚ ਬਣਾਇਆ ਸੀ। ਤੁਸੀਂ ਇਸ ਤਰੀਕੇ ਨਾਲ ਇੱਥੇ ਆਸਣ ਇੰਨਾ ਕੁ ਰੱਖ ਕੇ 10 ਇੰਚ ਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਕਟਿੰਗ ਕਰਕੇ ਢਾਲ ਬਣਾ ਸਕਦੇ ਹੋ, ਤਾਂ ਹੋਰ ਵੀ ਜਿਹੜਾ ਇਹਦਾ ਬਾਹਰ ਹੈ ਘੇਰ ਹੋਰ ਕਟਿੰਗ ਘੱਟ ਹੋ ਜਾਏਗਾ, ਠੀਕ ਹੈ। ਔਰ ਸਾਡੀ ਇਸ ਸਟ੍ਰੇਟ ਸਲਵਾਰ ਦੀ ਕਟਿੰਗ ਹੋ ਗਈ ਹੈ ਔਰ ਬਾਕੀ ਜਿਹੜਾ ਸਾਡੇ ਕੋਲ ਫੈਬਰਿਕ ਬਚਿਆ ਹੈ, ਆਪਾਂ ਇਸ ਤਰੀਕੇ ਦੇ ਨਾਲ ਇਹਦੀ ਬੈਲਟ ਬਣਾ ਕੇ ਆਪਾਂ ਸਲਵਾਰ ਰੈਡੀ ਕਰਕੇ, ਠੀਕ ਹੈ, ਆਪ ਜੀ ਨੂੰ ਸ਼ੇਅਰ ਕਰਾਂਗੇ, ਠੀਕ ਹੈ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਣਾ ਜੀ।